ਮੈਂ ਪੋਚਾ ਨਹੀਂ ਸੀ ਇਰਾਦਾ ਚਲਾਉਣ ਦਾ ਤੇ ਥੋੜਾ ਲਾ ਤਾ ਮੈਂ। ਮੈਨੂੰ ਲੱਗਦਾ ਮੰਮੀ ਪੋੜੀ ਲੱਗਦੀ, ਹੁਣ ਤਾਂ ਗਰਮੀ ਹੋਣ ਲੱਗ ਗਈ ਆ ਬੜੀ। ਕੀ ਡਰ ਲੱਗਿਆ ਝੱਗੇ ਤੇ? Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਅੱਜ ਹੈਗਾ ਰਹਿਮਤ ਘਰੇ, ਕਿਉਂਕਿ ਰਹਿਮਤ ਨੂੰ ਹੈਗੀ ਹੈ ਛੁੱਟੀ, ਹੈ ਨਾ ਰਹਿਮਤ? ਛੁੱਟੀ ਹੈ, ਸਕੂਲ ਅੱਜ ਗਿਆ ਨਹੀਂ, ਅੱਜ ਖੁਸ਼ ਆ। ਤੇ ਕੱਲ ਵਿਚਾਰਾ ਸਾਰੇ ਰਾਹ ਵੈਨ ਚ ਰੋਂਦਾ ਗਿਆ।
ਸਕੂਲੇ ਵੀ ਰੋਈ ਗਿਆ।
ਹਾਂ, ਜਦੋਂ ਅਸੀਂ ਛੁੱਟੀ ਦਵਾ ਕੇ ਲਿਆਏ ਉਦੋਂ ਵੀ ਰੋਂਦਾ ਸੀ। ਤੇ ਘਰੇ ਆ ਹੁਣ, ਖੁਸ਼ ਆ। ਰੀਤੂ ਲਾ ਰਹਿਮਤ ਵਿਚਾਰਾ।
ਟੀਵੀ ਤੇ ਹੋਰ ਕੁਛ ਹਾਸੇ ਵਾਲਾ ਕਹਿੰਦਾ ਲਾਉਣਾ।
ਕਿਹੜੇ ਹਾਸੇ ਵਾਲਾ? ਮੈਨੂੰ ਤਾਂ ਪਤਾ ਨਹੀਂਗਾ ਕਿਹੜਾ ਹਾਸੇ ਵਾਲਾ ਹੁੰਦਾ ਭਾਈ।
ਰਾਤ ਵਾਲਾ ਤਾਂ ਨਹੀਂ ਕਹਿੰਦਾ ਕਿਤੇ?
ਕਿਹੜੇ ਰਾਤ ਵਾਲਾ?
ਜਿਹੜੇ ਰਾਤੀ ਵੀਡੀਓ ਜੀ ਵੇਂਹਦੇ ਸੀ ਆਪਾਂ।
ਹਾਂ, ਜਿਹੜੀ ਰਾਤ ਵੇਂਹਦੇ ਸੀ। ਲਾ ਦੇ ਫਿਰ ਉਹੀ ਆਂਦਾ।
ਮੈਨੂੰ ਤਾਂ ਲੱਭਣੀ ਨਹੀਂ ਗੀ।
ਲੱਭ ਲਾ, ਵੇਖ ਲੈ, ਮੈਨੂੰ ਤਾਂ ਆਪ ਨਹੀਂ ਪਤਾ ਕੀ ਨਾਮ ਉਹਦਾ। ਆਹ ਵੀ ਚੱਲੀ ਤਾਂ ਜਾਂਦਾ, ਇੰਨਾ ਸੋਹਣੇ ਕਾਰਟੂਨ ਚੱਲੀ ਜਾਂਦੇ ਆ, ਫਿਰ ਵੀ ਨਹੀਂ ਵੇਂਹਦਾ। ਪਤਾ ਨਹੀਂ ਕੀ ਕਹਿੰਦਾ, ਹੋਰ ਕੁਛ ਲਾ ਦੇ ਮੈਨੂੰ, ਹੋਰ ਕੁਛ ਲਾ ਦੇ।
ਚੱਲ ਲਾ ਦੇ, ਲਾ ਦੇ।
ਕੀ ਟਾਈਮ ਹੋ ਗਿਆ ਇਹਨੂੰ? ਕਿੰਨਾ ਟਾਈਮ ਹੋ ਗਿਆ ਕਿਤੇ ਨੂੰ?
5 ਕੁ ਮਿੰਟ ਹੋਏ ਆ।
1:05। ਮੈਂ ਉਹ ਕੱਪੜੇ ਕੱਢ ਕੇ ਆਵਾਂ, ਫਿਰ ਨੂੰ ਦੇ ਦੇ ਦੂਜੀ, ਠੀਕ ਹੈ? ਦਵਾਈ। ਬੁਖਾਰ ਹੋ ਗਿਆ ਸੀ, ਹੁਣ ਫਿਰ ਠੀਕ ਹੋ ਗਿਆ। ਹੁਣ ਇਹਨੂੰ ਸ਼ਾਮ ਨੂੰ ਵੀ ਦੇ ਦੇਣੀ ਹੈ, ਠੀਕ ਹੈ, ਇੱਕ ਵਾਰ, ਤਾਂ ਕਿ ਜਮਾ ਨਾ ਰਵੇ ਇਹਨੂੰ, ਕਿਉਂਕਿ ਫਿਰ ਇਹਨੇ ਕੱਲ ਨੂੰ ਸਕੂਲ ਜਾਣਾ ਵਾ, ਫਿਰ ਔਖਾ ਹੋ ਜਾਣਾ ਨਾ। ਕੱਲ ਨੂੰ ਸਕੂਲ ਜਾਣਾ ਨਾ? ਹਾਂ, ਹੁਣ ਤਾਂ ਹਾਂ ਕਹਿੰਦਾ ਵਾ ਤੇ ਸਵੇਰੇ ਰੋਣ ਵਰਗਾ ਮੂੰਹ ਬਣਾ ਲੈਂਦਾ ਹੁੰਦਾ।
ਸਵੇਰੇ ਰੋਂਦਾ ਮੁੜ ਕੇ।
ਹਾਂ, ਹੁਣ ਤਾਂ ਹਾਂ ਕਰ ਦਿੰਦਾ ਇਸ ਵੇਲੇ ਤਾਂ। ਇਸ ਵੇਲੇ ਤਾਂ ਬੜਾ ਖੁਸ਼ ਹੋ ਕੇ ਕਹੂਗਾ, "ਹਾਂ, ਹਾਂ, ਮੈਂ ਜਾਊਂਗਾ।"
ਰਾਤ ਨੂੰ ਵੀ ਕਹਿੰਦਾ ਰਹਿੰਦਾ ਮੈਂ।
ਹਾਂ, ਰਾਤ ਨੂੰ ਵੀ ਕਹਿੰਦਾ ਰਹਿੰਦਾ। ਮੁੜ ਕੇ ਜਦੋਂ ਸਵੇਰੇ ਕਹੀਦਾ ਨਾ, "ਉੱਠ, ਤਿਆਰ ਹੋ," ਬਸ ਉਹਦੇ ਤੇ ਜਦੋਂ ਵਰਦੀ ਪਾ ਦਈਦੀ, ਉਦੋਂ ਤਾਂ ਬਾਹਲਾ ਹੀ ਰੋਣ ਲੱਗ ਜਾਂਦਾ।
ਉਦੋਂ ਉਹਨੂੰ ਪਤਾ ਲੱਗ ਗਿਆ ਵੀ ਜਾਣਾ ਹੀ ਪੈਣਾ।
ਹਾਂ।
ਸਕੂਲੇ ਜਾਏਗਾ ਨਾ, ਪਹਿਲਾਂ ਦੱਸ।
ਕੀ ਕਹਿੰਦਾ?
ਹੋਰ ਕੁਛ ਲਾਉਣਾ ਨਹੀਂ।
ਹੋਰ ਕੁਛ ਕੀ ਲਾਉਣਾ ਬੇਟਾ? ਮੈਨੂੰ ਤਾਂ ਪਤਾ ਨਹੀਂ ਕੀ ਲਾਉਣਾ ਵਾ। ਆਪੇ ਲਾ ਲਓ ਫਿਰ, ਆ ਲਓ ਫੋਨ, ਰਿਮੋਟ ਫੜਾਤਾ ਪਾਪੇ ਨੇ, ਆਪੇ ਲਾ ਲਓ। ਬੇਟਾ, ਮੈਨੂੰ ਨਹੀਂ ਪਤਾ ਤੂੰ ਕੀ ਕਹਿਣਾ ਵਾ। ਲਾ ਦੇ ਬਾਬਾ, ਲੱਭ ਕੇ ਮਾੜਾ ਜਿਹਾ, ਹੁਣ ਮੈਂ ਕੱਪੜੇ ਕੱਢ ਲਿਆਵਾਂ ਮਸ਼ੀਨ ਚੋਂ।
ਉਹ ਲੱਭਦਾ ਹੀ ਨਹੀਂ ਪਿਆ, ਕਿੱਥੇ ਸੀਗਾ ਰਾਤੀ।
ਹਿਸਟਰੀ ਕੱਢ ਲੈ ਇਹਦੀ।
ਹਿਸਟਰੀ ਨਹੀਂ ਮੈਨੂੰ ਕੱਢਣੀ ਆਉਂਦੀ।
ਇੱਥੇ ਆਉਂਦੀ ਹੋਣੀ ਹਿਸਟਰੀ ਲਿਖੀ ਨੀਚੇ, ਪਰਲੀ ਸਾਈਡ ਕਰ। ਲਾਇਬ੍ਰੇਰੀ ਚ ਵੇਖ। ਹਾਂ, ਆਹੀ ਨਾ ਲਾਇਬ੍ਰੇਰੀ। ਉਹ ਉੱਪਰ ਜਿਹੜਾ ਪਰਪਲ ਕਲਰ ਦਾ ਜਾਮਣੀ ਜਿਹਾ, ਉਹ ਤੇ ਕਲਿੱਕ ਕਰ। ਡੈਡੀ ਤੈਨੂੰ ਆਵਾਜ਼ਾਂ ਮਾਰੀ ਜਾਂਦੇ, ਜਾਓ ਕੰਮ ਤੇ।
ਰਹਿਮਤ ਤੇ ਰਹਿਮਤ ਦੀ ਭੂਆ ਉਹ ਬੈਠੀ, ਭੂਆ ਭੂਆ ਕਰੀ ਜਾਂਦਾ। ਅੱਜ ਘਰੇ ਆ ਰਹਿਮਤ, ਥੋੜ੍ਹਾ ਜਿਹਾ ਦਿਲ ਲੱਗਾ ਰਹਿਮਤ ਦਾ ਵੀ ਤੇ ਸਾਡਾ ਵੀ, ਹੈ ਨਾ। ਨਹੀਂ ਤਾਂ ਅੱਗੇ ਸਾਰਾ ਦਿਨ ਆਇਆ ਹੁੰਦਾ ਸੀ, ਮੈਂ ਤਾਂ ਸਾਰੀ ਦਿਹਾੜੀ ਟਾਈਮ ਹੀ ਵੇਖੀ ਜਾਂਦੀ ਹੁੰਦੀ ਸੀ ਵੀ ਕਦੋਂ ਵੱਜਣਗੇ 2, 3, 3 ਵਜੇ ਆਉਂਦਾ ਵਿਚਾਰਾ ਨਾ, 2:45 ਵਜੇ ਆਉਂਦਾ ਘਰੇ। ਤੇ ਅੱਜ ਵੇਖੋ ਇਹਦੀ ਖੇਡਾਂ ਅੱਗੇ ਕਿਤੇ ਸਾਂਭੀਆਂ ਹੁੰਦੀਆਂ ਵਾ। ਤੇ ਹੁਣੇ ਮੈਂ ਫਿਰ ਸਫਾਈ, ਮੈਂ ਪੋਚਾ ਨਹੀਂ ਸੀ ਇਰਾਦਾ ਅੱਜ ਲਾਉਣ ਦਾ, ਤੇ ਥੋੜ੍ਹਾ ਲਾ ਤਾ ਮੈਂ। ਮੈਨੂੰ ਆਂਹਦਾ, ਮੰਮੀ ਪੋਚਾ ਲਾ ਦੇ। ਹੁਣ ਤਾਂ ਚਲੋ ਗੰਦਾ ਕਰਤਾ, ਚੱਪਲਾਂ ਨਾਲ ਲੰਘ ਲੰਘ ਕੇ। ਤੇ ਮੈਨੂੰ ਆਂਹਦਾ, ਮੰਮੀ ਪੋਚਾ ਲਾ ਦੇ ਮੈਨੂੰ ਅੰਦਰ। ਵੀ ਸਾਫ਼ ਜਿਹੀ ਬੱਚੇ ਨੂੰ ਜਗ੍ਹਾ ਪਸੰਦ ਹੁੰਦੀ ਆ ਕਈਆਂ ਨੂੰ। ਤੇ ਦਵਾਈ ਦਵੂਈ ਦੇ ਕੇ ਹਟੇ ਸੀ ਹੁਣੇ ਇਹਨੂੰ। ਖਾਂਦਾ ਨਹੀਂ ਇੱਕ ਤਾਂ, ਦਵਾਈ ਨਹੀਂ ਖਾਂਦਾ, ਆਖੇ ਨਹੀਂ ਲੱਗਦਾ। ਹੁਣ ਠੀਕ ਆ, ਪਰ ਕੱਲ੍ਹ ਤਾਂ ਕਾਫੀ ਵਿਚਾਰੇ ਦਾ ਬੁਰਾ ਹਾਲ ਸੀ। ਤੇ ਮੈਨੂੰ ਕਹਿੰਦੇ ਵੀ ਤੁਸੀਂ ਨਹੀਂ ਸੀ ਘੱਲਣਾ ਸਕੂਲ, ਹੈ ਨਾ, ਬੱਚਾ ਜ਼ਿਆਦਾ ਬਿਮਾਰ ਹੋ ਗਿਆ ਇਹਦੇ ਕਰਕੇ। ਤੇ ਉਹ ਸਾਰਾ ਦਿਨ ਰੋਈ ਗਿਆ ਕੱਲ੍ਹ ਤਾਂ ਵਿਚਾਰਾ। ਚਲੋ ਅੱਜ ਠੀਕ ਆ ਥੋੜ੍ਹਾ ਜਿਹਾ, ਫਿਰ ਵੀ ਬੈਟਰ ਆ ਰਹਿਮਤ। ਪਾਪਾ ਦਾ ਗਿਆ ਵਾ ਕੰਮ ਤੇ ਕਹਿੰਦਾ ਪਾਪਾ ਕਿੱਥੇ, ਮੈਨੂੰ ਪੁੱਛੀ ਜਾਂਦਾ ਵਾ। ਮੈਂ ਕਿਹਾ ਉਹ ਕੰਮ ਗਿਆ। ਹੁਣ ਮੈਂ ਇਹਦੀ ਯੂਨੀਫਾਰਮ ਪ੍ਰੈਸ ਕਰਕੇ ਹਟੀ ਆ, ਜਿਹੜੀ ਵਰਦੀ ਸੀ ਸਾਰੀ ਪ੍ਰੈਸ ਕਰਕੇ ਰੱਖਤੀ। ਮੈਂ ਕਿਹਾ ਲਾਈਟ ਦਾ ਪਤਾ ਨਹੀਂ ਹੁੰਦਾ ਕਦੋਂ ਹੁੰਦੀ ਤੇ ਕਦੋਂ ਨਹੀਂ ਹੁੰਦੀ ਗੀ। ਤੇ ਮੈਂ ਪ੍ਰੈਸ ਕਰਕੇ ਕੱਪੜੇ ਰੱਖ ਤੇ ਇਹਦੀ ਵਰਦੀ ਸਾਂਭਤੀ ਪ੍ਰੈਸ ਕਰਕੇ। ਨਹੀਂ ਤਾਂ ਮੈਂ ਕਿਹਾ ਉੱਥੇ ਬਾਹਰ ਤਾਂ ਸੁੱਕ ਗਈ ਸੀ, ਉਹ ਜਰਾਬਾਂ ਰਹਿ ਗਈਆਂ ਕੱਲੀਆਂ ਥੋੜ੍ਹੀਆਂ ਜਿਹੀਆਂ ਗਿੱਲੀਆਂ ਸੀ ਵਾਈਟ ਵਾਲੀਆਂ। ਮੈਂ ਟਾਵਲ ਦੇ ਉੱਪਰ ਪਾ ਤੀਆਂ ਵੀ ਥੱਲੇ ਕਈ ਵਾਰ ਜੰਗਾਲ ਪੈ ਜਾਂਦਾ ਤਾਰ ਦਾ, ਹਨਾ। ਤੇ ਮੈਂ ਉੱਥੇ ਪਾ ਤੀਆਂ, ਮੈਂ ਕਿਹਾ ਸੁੱਕ ਗਈਆਂ, ਇਹ ਸਾਂਭ ਲਈਆਂ, ਬਾਕੀ ਸਾਰੀ ਵਰਦੀ ਸੁੱਕ ਗਈ ਸੀ, ਉਹ ਪ੍ਰੈਸ ਕਰਕੇ ਮੈਂ ਅੰਦਰ ਸਾਂਭਤੀ ਇਹਦੀ। ਰਹਿਮਤ ਕੀ ਕਰੀ ਜਾਂਦਾ ਵਾ? ਰਹਿਮਤ ਵੇਖੀ ਜਾਂਦਾ ਅੱਜ ਮੈਨੂੰ ਆਂਹਦਾ ABC ਲਾ ਦੇ ਮੇਰੀ ਮੈਨੂੰ। ਤੇ ਮੇਰਾ ਤਾਂ ਹਾਲ ਨਾ ਵੇਖੋ, ਬਹੁਤ ਬੁਰਾ ਹਾਲ ਆ। ਇੱਥੇ ਕੀੜੀਆਂ ਚੜ੍ਹ ਗਈਆਂ ਕਿਉਂਕਿ ਅੱਜ ਬਣਾਏ ਸੀ ਪਕੌੜੇ ਪਾਲਕ ਵਾਲੇ। ਰਹਿਮਤ ਨੇ ਡਿਮਾਂਡ ਕੀਤੀ ਸੀ ਤੇ ਸੌਸ ਪਈ ਸੀ ਤੇ ਸੌਸ ਮਿੱਠੀ ਹੁੰਦੀ, ਮੈਨੂੰ ਯਾਦ ਨਹੀਂ ਰਿਹਾ ਅੰਦਰ ਸਾਂਭਣ ਦਾ। ਤੇ ਕੀੜੀਆਂ ਬੜੀਆਂ ਚੜ੍ਹ ਗਈਆਂ। ਇੱਧਰ ਵੇਖੋ ਸਾਡੇ ਵਿਹੜੇ 'ਚ ਖਲਾਰਾ ਕਿਵੇਂ ਆ। ਰੀਤੂ ਵੇਖੋ ਕੀ ਕਰਦੀ ਆ। ਸਬਜ਼ੀ ਪਤਾ ਨਹੀਂ ਬਣ ਗਈ ਕਿ ਨਹੀਂ, ਬਣੀ ਜਾਂਦੀ ਆ, ਸਬਜ਼ੀ ਰੱਖੀ ਪਈ ਆ, ਕੁਛ ਹੈ ਨਹੀਂ ਸੀ, ਆਲੂ ਵੜੀਆਂ ਹੀ ਰੱਖ ਲਈਆਂ। ਰਹਿਮਤ ਫਰੂਟੀਆਂ ਪੀ ਪੀ ਕੇ ਇੱਥੇ ਸਿੱਟੀ ਜਾਂਦਾ ਵਾ। ਉਹ ਫਿਰਦੀ ਰੀਤੂ। ਤੇ ਧੁੱਪ ਬੜੀ ਕਰੜੀ ਲੱਗਦੀ, ਹੁਣ ਤਾਂ ਗਰਮੀ ਹੋਣ ਲੱਗ ਗਈ ਆ ਬੜੀ। ਕੀੜਾ ਲੱਗਿਆ ਝੱਗੇ ਤੇ ਗਰਮੀ ਨਾਲ, ਹਨਾ, ਗਰਮੀ ਬੜੀ ਹੋ ਗਈ ਆ। ਤੇ ਨਸੀਰ ਫੁੱਟ ਗਈ ਗਰਮੀ ਨਾਲ। ਹੁਣ ਉਧਰ ਰਹਿਮਤ ਦੀ ਫੁੱਟੀ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋਇਆ ਰਹਿਮਤ ਨੂੰ। ਹੁਣ ਹਵਾ ਚੱਲਣ ਲੱਗੀ ਹੈ ਥੋੜ੍ਹੀ ਜਿਹੀ, ਮੌਸਮ ਠੰਡਾ ਹੋਣ ਲੱਗਾ, ਨਹੀਂ ਤਾਂ ਦੁਪਹਿਰੇ ਬਾਹਲੀ ਗਰਮੀ ਸੀ। ਆਹ ਦੇਖੋ। ਹਾਂ, ਕੀ ਕਰਦਾ ਏਂ? ਟੀਵੀ ਵੇਖਦਾ ਏਂ? ਠੀਕ ਆ। ਕੱਲ੍ਹ ਨੂੰ ਸਕੂਲ ਜਾਣਾ ਨਾ?
ਹਾਂ, ਮੈਂ ਸਕੂਲ ਤੇ ਟੀਵੀ ਵੇਖਦਾ ਮੈਂ।
ਸਕੂਲ 'ਚ ਟੀਵੀ ਪਤਾ ਨਹੀਂ ਤੁਹਾਡੇ ਹੈਗਾ ਕਿ ਨਹੀਂ, ਮੈਨੂੰ ਤਾਂ ਪਤਾ ਨਹੀਂ ਬੇਟਾ।
ਸਕੂਲ ਤੇ ਟੀਵੀ ਤੇ ਲੈ ਕੇ ਜਾਣਾ।
ਟੀਵੀ ਨਾਲ ਥੋੜ੍ਹੀ ਲੈ ਕੇ ਜਾਣਾ, ਘਰੇ ਆਣ ਕੇ ਵੇਖ ਲਿਆ ਕਰ, ਠੀਕ ਆ। ਰੀਤੂ, ਰੀਤੂ ਨੇ ਸਿਰ ਧੋਤਾ ਵਾ।
ਅੱਜ ਤਾਂ ਹੀ ਐ ਵਾਲ ਖਿਲਾਰੀ ਫਿਰਦੀ ਹੈ, ਕਿਉਂਕਿ ਉਹਨੇ ਸਿਰ ਧੋਤਾ। ਮੈਂ ਤਾਂ ਸ਼ੁੱਕਰਵਾਰ ਧੋ ਲਿਆ ਸੀ, ਇਹ ਰਹਿ ਗਈ ਸੀ। ਇਹ ਕਹਿੰਦੀ ਚੱਲ ਸਿਰ 'ਚ ਤੇਲ ਰੱਜ ਜੂਗਾ, ਪਰ ਮੈਂ ਤਾਂ ਉਹਦੀ ਸਿਰ ਨੂੰ ਤੇਲ ਲਾ ਕੇ ਤੇ ਉਸ ਤੋਂ ਬਾਅਦ ਉਹਦੀ ਧੋ ਲਿਆ ਸੀ 2 ਘੰਟਿਆਂ ਨੂੰ। ਆਰਾਮ ਨਾਲ ਵੇਖੀ ਜਾਂਦਾ ਇਹ ਤੁਹਾਡੀ ਵੀ। ਅੰਦਰੋਂ ਵੀ ਝਾੜੂ ਕੱਢਦੀ ਆ, ਪਰ ਵੈਸੇ ਤਾਂ ਸਾਫ਼ ਆ, ਪਰ ਫਿਰ ਵੀ ਮੈਂ ਕਿਹਾ ਥੋੜ੍ਹਾ ਥੋੜ੍ਹਾ ਕੱਢ ਦਿੰਦੀ ਹਾਂ। ਮਿੱਟੀ ਜੁੜ ਜੁੜ ਕੇ ਆਉਂਦੀ ਨਾ ਜਦੋਂ ਮਾੜੀ ਜਿਹੀ ਹਵਾ ਚੱਲਦੀ ਆ। ਦੁਪਹਿਰੇ ਤਾਂ ਗਰਮ ਹਵਾ ਚੱਲਦੀ ਆ, ਬਟ ਇਸ ਵੇਲੇ ਠੰਡੀ ਹਵਾ ਚੱਲਦੀ ਆ। ਚਲੋ ਜੀ, ਮਸ਼ਹੂਰੀਆਂ ਤੇ ਮਸ਼ਹੂਰੀ ਆਈ ਜਾਂਦੀ ਆ। ਖੇਡਾਂ ਵੇਖੋ ਅੱਜ ਇਹਦੀਆਂ ਪਈਆਂ। ਸਕੂਲ ਦਾ ਕੰਮ ਤਾਂ ਇਹਨੇ ਕੱਲ੍ਹ ਹੀ ਕਰ ਲਿਆ ਸੀ, ਮੈਡਮ ਥੋੜ੍ਹਾ ਜਿਹਾ ਦਿੰਦੀ ਆ ਤਾਂ ਕਿਉਂਕਿ ਹਾਲੇ ਛੋਟੇ ਆ ਨਾ। ਕੱਲ੍ਹ ਹੀ ਲੈ ਕੇ ਗਏ ਸੀ ਬੁੱਕਸ, ਕੱਲ੍ਹ ਹੀ ਮੰਗਾਈਆਂ ਸੀ ਇਹਦੀਆਂ। ਹਾਂਜੀ, ਕੱਲ੍ਹ ਹੀ ਮੰਗਾਈਆਂ ਸੀ ਬੁੱਕਸ ਤੇ ਕੱਲ੍ਹ ਹੀ ਲੈ ਕੇ ਗਿਆ ਸੀ ਇਹ। ਤੇ ਥੋੜ੍ਹਾ ਜਿਹਾ ਕੱਲ੍ਹ ਨੂੰ ਪਰ ਛੁੱਟੀ ਦਵਾ ਲਿਆਏ ਸੀ, ਥੋੜ੍ਹਾ ਜਿਹਾ ਹੋਮਵਰਕ ਦਿੱਤਾ ਸੀ ਮੈਡਮ ਨੇ ਇਹਨੂੰ ਲਿਖਣ ਨੂੰ, ਵੀ ਕਰਵਾ ਦਿਓ, ਇਹਦੀ ਘਰੇ ਕਰਵਾ ਦਿਓ ਇਹਨੂੰ। ਤੇ ਅੱਜ ਬੈਠਣ ਲੱਗੀ ਸੀ ਮੈਂ ਲਾਈਵ YouTube ਤੇ, ਪਰ ਥੋੜ੍ਹਾ ਜਿਹਾ 10 ਕੁ ਮਿੰਟ ਬੈਠੀ, ਉਸ ਤੋਂ ਬਾਅਦ ਮੈਨੂੰ ਕਟਿੰਗ ਕਰਨਾ ਪਿਆ, ਕੋਈ ਆ ਗਿਆ ਸੀ। ਤੇ ਫਿਰ ਕਿਸੇ ਦਿਨ ਆਪਾਂ ਲਾਈਵ ਬੈਠਾਂਗੇ। ਜੇ ਵਲੌਗ ਵਧੀਆ ਲੱਗਣ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਐਂਡ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਤਾਂ ਕਿ ਫਿਰ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਵੀ ਕਿੱਦਾਂ ਲੱਗਾ ਵਲੌਗ ਤੁਹਾਨੂੰ, ਤੁਸੀਂ ਕਿੱਦਾਂ ਦੇ ਵਲੌਗ ਵੇਖਣਾ ਪਸੰਦ ਕਰਦੇ ਹੋ, ਵੀ ਹੋਰ ਲੌਂਗ ਵੀਡੀਓ ਬਣਾਇਆ ਕਰੀਏ ਜਾਂ ਸ਼ਾਰਟ। ਕਈਆਂ ਦੇ ਕਮੈਂਟ ਆਉਂਦੇ ਹੁੰਦੇ ਵੀ ਲੌਂਗ ਵਲੌਗ ਬਣਾਇਆ ਕਰੋ। ਜਿੰਨਾ ਮੇਰੇ ਕੋਲ ਟਾਈਮ ਹੁੰਦਾ, ਮੈਂ ਉਨੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਲੰਮਾ ਵਲੌਗ ਬਣੇ, ਪਰ ਫਿਰ ਵੀ ਹੈ ਨਾ ਥੋੜ੍ਹਾ ਜਿਹਾ ਹੋ ਜਾਂਦਾ ਵਾ, ਹੋਰ ਵੀ ਕੰਮ ਵੇਖਣੇ ਪੈਂਦੇ ਘਰ ਦੇ। ਤੇ ਹੁਣ ਮੈਂ ਫੋਨ ਲਾਉਣ ਲੱਗੀ ਸੀ ਚਾਰਜਿੰਗ।
ਕੀ ਕਰੀ ਜਾਨਾ?
ਬਸ ਨਹੀਂ।
ਬੁਲਟ ਚਲਾਉਣਾ?
ਹਾਂ।
ਠੀਕ ਆ, ਬੁਲਟ ਚਲਾਉਣਾ ਵਾ।
ਮੰਮਾ, ਮੈਂ ਦਵਾਈ ਨਹੀਂ ਪੀਣੀ ਆ।
ਦਵਾਈ ਨਹੀਂ ਪਿਆਉਂਦੇ ਭਰਾਵਾ।
ਨਹੀਂ ਦਵਾਈ।
ਪਹਿਲਾਂ ਹੀ ਡਰੀ ਜਾਂਦਾ ਵਾ, ਪਹਿਲਾਂ ਹੀ ਡਰੀ ਜਾਂਦਾ ਵਾ।
ਕਹਿੰਦਾ ਦਵਾਈ ਨਹੀਂ ਪੀਣੀ ਜੀ। ਪਹਿਲਾਂ ਡਰੀ ਜਾਂਦਾ ਵਾ।
ਮੈਂ ਤਾਂ ਦਵਾਈ ਦੇਣੀ ਨਹੀਂ ਗੀ ਉਹਨੂੰ ਅੱਜ।
ਹੁਣ ਨਹੀਂ ਦੇਣੀ?
ਬਸ ਠੀਕ ਆ ਹੁਣ ਹਨਾ, ਰਹਿਣ ਦਿੰਨੇ ਦੇਣ, ਠੀਕ ਆ।
ਬਸ ਠੀਕ। ਹੂੰ।
ਕੱਲ੍ਹ ਵੀ ਦੇਤੀ ਸੀ, ਅੱਜ ਵੀ ਦੇਤੀ ਸੀ।
ਹਾਂ।
ਕੱਲ੍ਹ ਨੂੰ ਜਾਣਾ ਚਾਹੀਦਾ ਸਕੂਲੇ, ਪਤਾ ਨਹੀਂ ਸਵੇਰੇ ਕੀ ਮੂੰਹ ਹੋਊਗਾ ਇਹਦਾ।
ਰਹੂਗਾ ਘੇਰਾ ਨਾ।
ਰਹੂਗਾ।
ਮਾੜਾ ਮੋਟਾ ਤਾਂ ਕਰੂਗਾ ਹੀ ਫਿਰ।
ਹੁਣ ਤਾਂ ਕਹੀ ਜਾਂਦਾ ਮੰਮਾ ਮੈਂ ਨਹੀਂ ਰੋਂਦਾ, ਕਹਿੰਦਾ ਹੀ ਆ।
ਹੈ? ਠੀਕ। ਚੱਲ ਕੋਈ ਨਹੀਂ, ਜਾਣਾ ਤਾਂ ਪੈਣਾ ਹੀ ਆ ਫਿਰ।
ਹਾਂ, ਤੇ ਆਪਾਂ ਕਰਦੇ ਹਾਂ ਵਲੌਗ ਦੀ ਇੱਥੇ ਐਂਡਿੰਗ। ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਜਿਹੜੇ ਨਵੇਂ ਨਿਊ ਆਉਂਦੇ ਆ ਵਲੌਗ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Bye bye, thank you.